ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਸਾਰੇ ਹੀ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਠੀਕ ਠਾਕ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। YouTube family ਦਾ ਵੀ ਬਹੁਤ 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 ਕੋਟ ਕੋਟ ਧੰਨਵਾਦ ਹੈ। ਜਿਹੜੇ ਮੇਰੇ ਨਵੇਂ ਜੁੜੇ ਭੈਣ ਭਰਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਆਪਾਂ ਹੁਣ ਅੱਜ ਗੱਲ ਕਰ ਰਹੇ ਹਾਂ ਕਈ ਵਿਸ਼ਿਆਂ ਤੇ, ਅੱਜ ਆਪਾਂ ਗੱਲਬਾਤ ਕਰਾਂਗੇ। ਗੱਲ ਕਰ ਰਹੇ ਹਾਂ ਆਪਾਂ ਮਨ ਤੇ ਦਿਲ ਦੀ, ਵੀ ਸਾਡਾ ਮਨ ਕਾਹਤੋਂ ਨਹੀਂ ਟਿਕ ਰਿਹਾ, ਮਨ ਕੀ ਕਹਿੰਦਾ, ਦਿਲ ਅੰਦਰੋਂ ਕੀ ਆਵਾਜ਼ ਦਿੰਦਾ। ਅਸੀਂ ਇਹਨਾਂ ਦੋਵਾਂ ਦਾ ਤਾਲਮੇਲ ਕਰ ਰੱਖਦੇ ਹੀ ਨਹੀਂ। ਅਸੀਂ ਭੱਜ ਦੌੜ 'ਚ ਇੱਧਰ ਉੱਧਰ ਉੱਧਰ ਉੱਧਰ, ਜਾਣੀ ਕਿ ਆਪਦੇ ਮਨ ਨਾਲ ਵਿਚਾਰ ਅਸੀਂ ਕਿਸੇ ਬਹਿ ਕੇ ਕੀਤੀ ਨਹੀਂ ਵੀ ਮਨ ਸਾਡਾ ਕੀ ਚਾਹੁੰਦਾ ਹੈ, ਦਿਲ ਸਾਡਾ ਕੀ ਚਾਹੁੰਦਾ ਹੈ, ਹੈ ਨਾ। ਅਤੇ ਇੱਕ ਜਾਣੀ ਕਿ ਵੀ ਘਰ ਦੇ ਮੈਂਬਰ 'ਚੋਂ ਇੱਕ ਕਈ ਵਾਰੀ ਆਪਾਂ ਭੈਣ ਭਰਾ ਆਪਣੇ ਨਾ ਵੀ ਆਪਾਂ ਉਹਨੂੰ ਇੱਕ ਜਣੇ ਨੂੰ ਲਾਡਲਾ ਰੱਖ ਲੈਂਦੇ ਹਾਂ, ਚਲੋ ਕੋਈ ਨਹੀਂ ਯਾਰ, ਬਾਕੀ ਉਹਨੂੰ ਸਾਰਾ ਪਰਿਵਾਰ ਕਹਿਣ ਲੱਗ ਗਿਆ ਵੀ ਯਾਰ ਤੇਰੇ ਤੋਂ ਤਾਂ ਕੁਛ ਬਣਦਾ ਹੀ ਨਹੀਂ, ਜਿਹੜੇ ਕੰਮ ਨੂੰ ਤੂੰ ਪੈਂਦਾ ਘਾਟਾ ਹੀ ਪੈਂਦਾ, ਜਿਹੜੇ ਕੰਮ ਨੂੰ ਉਹ ਘਾਟਾ ਹੀ ਪੈਂਦਾ। ਉਹਨੇ ਕੀ ਸੋਚਿਆ, ਉਹਨੇ ਇਕੱਲੇ ਨੇ ਮਨ 'ਚ ਇਹ ਗੱਲ ਸੋਚੀ, ਆਂਹਦਾ ਵੀ ਆਪਾਂ ਕੁਛ ਨਾ ਕੁਛ ਬਣ ਕੇ ਵਿਖਾਉਣਾ। ਬਾਹਰ ਬਹਿ ਕੇ ਉਹ ਵਿਚਾਰਾ ਕਰਨ ਲੱਗ ਗਿਆ। ਵਿਚਾਰਾ ਕਰਦਾ ਕਰਦਾ ਅਤੇ ਮਨ ਜਿਹੜਾ ਕਹਿੰਦਾ ਆਂਹਦਾ ਵੀ ਤੂੰ ਹੁਣ ਘਰ ਘਰਦਿਆਂ ਨੂੰ ਇਹ ਗੱਲ ਕਹਿ ਕੇ ਆ ਗਿਆ ਵੀ ਮੈਂ ਹੁਣ ਚੱਲਿਆ, ਮੈਂ ਤੁਹਾਨੂੰ ਕੁਛ ਬਣ ਕੇ ਵਿਖਾਵਾਂਗਾ, ਹੈ ਨਾ। ਅਤੇ ਉਹ ਮਨ ਨੂੰ ਵਿਚਾਰਾ ਲਾਉਂਦਾ ਵੀ ਆਪਾਂ ਕੀ ਪ੍ਰੋਗਰਾਮ ਕਰਾਂਗੇ, ਕਾਹਦਾ ਕਾ ਕਿਵੇਂ ਆਪਾਂ ਕਹਿ ਤਾਂ ਆਏ ਵੀ ਆਪਾਂ ਬਣ ਕੇ ਕਿੱਦਾਂ ਵਿਖਾਉਣਾ। ਮਨ ਕਵੇ ਡਾਕੇ ਮਾਰਨ ਲੱਗ ਜਾਂਦਾ, ਮਨ ਕਵੇ ਤੂੰ ਚੋਰੀਆਂ ਕਰਨ ਲੱਗ ਜਾ, ਮਨ ਕਵੇ ਤੂੰ ਆਹ ਦੌੜ 'ਚ ਭੱਜ, ਤੂੰ ਮਨ ਕਵੇ ਆਹ ਦੌੜ 'ਚ ਭੱਜ। ਦਿਲ ਵਿੱਚੋਂ ਆਵਾਜ਼ਾਂ ਦਿੰਦਾ ਵੀ ਐਸਾ ਕੰਮ ਨਾ ਕਰੀਏ ਜਿਹੜਾ ਕਿ ਆਪਾਂ ਨੂੰ ਸਾਰਾ ਜੱਗ ਹੀ ਨਿੰਦੀ ਜਾਵੇ। ਹੁਣ ਤਾਂ ਘਰਦਿਆਂ ਨੇ ਨਿੰਦਣਾ, ਮੁੜ ਕੇ ਸਾਰਾ ਜੱਗ ਨਿੰਦਦਾ। ਇਹ ਚੀਜ਼ ਨੂੰ ਸੋਚਣਾ ਬਹੁਤ ਜ਼ਰੂਰੀ ਹੁੰਦਾ ਨਾ।
ਅਤੇ ਉਹ ਇੱਕ ਟ੍ਰੇਨ ਚੜ੍ਹ ਗਿਆ। ਟ੍ਰੇਨ ਬਾਹਰਲੇ ਸਟੇਟ 'ਚ ਜਾ ਵੜਿਆ। ਉੱਥੇ ਲੋਹਾ ਲੋਹਾ ਕਬਾੜ ਕਬੂੜ ਬਹੁਤ ਵਿਕਦਾ ਸੀਗਾ। ਅਤੇ ਉਹਨੇ ਜਦੋਂ ਟ੍ਰੇਨ ਤੋਂ ਉਤਰਿਆ ਤਾਂ ਉਹਨਾਂ ਦੋਨ ਉਹਦੇ ਨਜ਼ਰ ਪਈ ਬਾਥਰੂਮਾਂ 'ਤੇ। ਬਾਥਰੂਮ ਉਹਨਾਂ ਵੀ ਪਹਿਲਾਂ ਆਪਾਂ ਉਤਰੇ ਹਾਂ, ਸਾਰੀ ਰਾਤ ਆਪਾਂ ਟ੍ਰੇਨ 'ਚ ਰਹੇ ਹਾਂ। ਮਨ ਨੇ ਸੋਚਿਆ ਵੀ ਚਲੋ ਇੱਥੇ ਉਤਰ ਕੇ ਇਸ਼ਨਾਨ ਪਾਣੀ ਕਰਦੇ ਆ ਨਾ। ਚਲੋ ਉਹ ਇਸ਼ਨਾਨ ਪਾਣੀ ਕਰਨ ਲੱਗ ਗਿਆ ਅਤੇ ਜਿਹੜਾ ਉਹ ਬਾਥਰੂਮਾਂ ਦੇ ਯਾਨੀ ਕਿ ਸਫਾਈ ਕਰਨ ਵਾਲਾ ਸੀਗਾ, ਅਤੇ ਉਹ ਜਦੋਂ ਉਤਰਿਆ ਤਾਂ ਉਹਨੇ ਸੋਚਿਆ ਵੀ ਇਹਨੂੰ ਵੀ ਦੱਸ ਦਈਏ ਆਪਾਂ। ਉਹ ਇੱਕ ਦੂਜੇ ਨੂੰ ਦੱਸ ਦਿੰਦੇ ਵੀ ਇਸ ਤਰ੍ਹਾਂ ਕਰਕੇ ਵੀ ਆਹ ਇੱਥੇ ਚੀਜ਼ ਵਿਕ ਰਹੀ ਹੈ, ਤੁਸੀਂ ਵੀ ਖਰੀਦ ਲਓ, ਹੈ ਨਾ। ਅਤੇ ਉਹਨੇ ਕੀ ਕੀਤਾ, ਉਹ ਇਸ਼ਨਾਨ ਪਾਣੀ ਕਰਨ ਲੱਗ ਕਰਨ ਤੋਂ ਪਹਿਲਾਂ ਉਹਨੇ ਆਖਿਆ ਜੀ ਇੱਥੇ ਇਸ ਤਰ੍ਹਾਂ ਕਰਕੇ ਕਬਾੜ ਦੀ ਮੰਡੀ ਲੱਗਦੀ ਹੈ ਅਤੇ ਉਹਦੀ ਬੋਲੀ ਲਾ ਕੇ ਕਬਾੜ ਮਿਲਦਾ ਅਤੇ ਤੁਸੀਂ ਵੀ ਬੋਲੀ ਲਾ ਲਓ। ਉਹ ਆਂਹਦਾ ਵੀ ਕੋਈ ਨਹੀਂ, ਆਪਾਂ ਲਾ ਲੈਂਦੇ ਹਾਂ ਅਤੇ ਆਪਾਂ ਮੈਂ ਇਸ਼ਨਾਨ ਪਾਣੀ ਕਰ ਲਾਂ। ਬੰਦੇ ਦੀ ਕਿਸਮਤ ਵੇਖੋ ਕਿੱਦਾਂ ਬਦਲਦੀ ਹੈ, ਕਿਵੇਂ ਪਰਮਾਤਮਾ ਵਿਧੀਆਂ ਬਣਾਉਂਦਾ, ਕਿਵੇਂ ਉਹਨੂੰ ਰਾਹ ਦਿੰਦਾ ਹੈ ਨਾ। ਅਤੇ ਉਹਨੇ ਕੀ ਸੋਚਿਆ, ਉਹ ਇਸ਼ਨਾਨ ਪਾਣੀ ਕਰਨ ਲੱਗ ਗਿਆ। ਉਹ ਬੋਲੀ ਹੋਈ ਜਾਂਦੀ ਹੈ, ਉਹ ਹੈ ਦਸ ਤੋਂ ਲੱਗਦੇ ਦਸ, ਵੀਹ, ਤੀਹ, ਲੱਖਾਂ 'ਤੇ ਜਾ ਵੜੀ, ਕਰੋੜਾਂ 'ਤੇ ਜਾ ਵੜੀ। ਉਹ ਆਂਹਦਾ ਜੀ ਫਲਾਨੇ ਨੇ ਪੰਜਾਹ ਕਰੋੜ ਲਾ ਤੀਹ ਕਰੋੜ ਲਾਤਾ, ਆ ਵਾਹਿਗੁਰੂ ਤੀਹ ਲੱਖ ਲਾਤਾ। ਉਹ ਆਂਹਦਾ ਜੇ ਉਹਨੇ ਤੀਹ ਕਿਹਾ ਤਾਂ ਤੂੰ ਪੰਜਾਹ ਕਹਿ ਦੇ। ਉਹਨੇ ਪੰਜਾਹ ਜਾ ਕੇ ਕਹਿ ਤਾ। ਉਹ ਇੱਕ ਹੋਰ ਸੀਗਾ, ਉਹਨੇ ਪੰਜਾਹ ਤੋਂ ਵੀਹ ਹੋਰ ਵਧਾਤੇ, ਸੱਤਰ ਕਹਿ ਤਾ। ਉਹ ਫੇਰ ਮੁੜਿਆ ਆਇਆ, ਆਂਹਦਾ ਜੀ ਉਹਨੇ ਸੱਤਰ ਕਹਿ ਤਾ, ਆਂਹਦਾ ਤੂੰ ਕਰੋੜ ਕਰ ਦੇ। ਉਹਨੇ ਕਰੋੜ ਕਰਤਾ। ਚਲੋ ਇੱਕ ਹੋਰ ਉੱਠਿਆ, ਆਂਹਦਾ ਇੱਕ ਕਰੋੜ ਤੀਹ ਲੱਖ। ਉਹ ਆਂਹਦਾ ਜੀ ਇੱਕ ਕਰੋੜ ਤੀਹ ਲੱਖ 'ਤੇ ਬੋਲੀ ਹੋ ਚੁੱਕੀ ਹੈ। ਉਹ ਆਂਹਦਾ ਤੂੰ ਸੱਠ ਲੱਖ ਕਹਿ ਦੇ। ਸੱਠ ਲੱਖ 'ਤੇ ਅਤੇ ਉਹ ਪਾਸੇ ਵਾਲਾ ਜਿਹਨੇ ਬੋਲੀ ਲਾਉਣੀ ਸੀ, ਉਹ ਆਂਹਦਾ ਵੀ ਮੈਨੂੰ ਮਨਜ਼ੂਰ ਹੈ, ਮੈਂ ਲਊਂਗਾ ਇੱਕ ਕਰੋੜ ਸੱਠ ਲੱਖ 'ਚ। ਉਹਨੇ ਸੋਚਿਆ, ਇਸ਼ਨਾਨ ਪਾਣੀ ਕਰੀ ਜਾਂਦਾ, ਉਹ ਆਂਹਦਾ ਵੀ ਸਾ ਜਿਹੜਾ ਸਫਾਈ ਵਾਲਾ ਸੀ, ਉਹ ਆਂਹਦਾ ਸਾਹਿਬ ਬਹਾਦਰ ਜੀ ਇੱਕ ਕਰੋੜ ਸੱਠ ਲੱਖ ਰੁਪਈਆ ਲੱਗ ਗਿਆ ਉਹ ਕਬਾੜ 'ਤੇ ਬੋਲੀ ਦਾ, ਅਤੇ ਬੋਲੀ ਇੱਥੇ ਆ ਕੇ ਰੁਕ ਗਈ।
ਅਤੇ ਚਲੋ ਜੀ ਆ ਜਾਓ ਤੁਸੀਂ, ਜਲਦੀ ਜਲਦੀ ਬਾਹਰ ਆ ਜਾਓ। ਫਿਰ ਉਹਨਾਂ ਨੇ ਕਬਾੜ ਵਾਲਿਆਂ ਨੇ ਆਪਦਾ ਸਮਾਨ ਅਗਾਂਹ ਹੋਰ ਵੀ ਅਗਾਂਹ ਪਿਛਾਂਹ ਕਰਨਾ ਹੁੰਦਾ ਅਤੇ ਉਹ ਜਗ੍ਹਾ ਵਿਹਲੀ ਭਾਲਦੇ ਆ ਅਤੇ ਤੁਸੀਂ ਆਪਾਂ ਉਹਨਾਂ ਨੂੰ ਪੇਮੈਂਟ ਤਾਰ ਕੇ ਅਤੇ ਆਪਾਂ ਸੌਦਾ ਕਰ ਲਿਆ। ਅਤੇ ਉਹ ਜਿਹਦੇ ਕੋਲ ਜਿਹੜਾ ਬੋਲੀ ਜਿਹਨੇ ਲਾਈ ਸੀ ਇੱਕ ਲੱਖ, ਇੱਕ ਕਰੋੜ ਤੀਹ ਲੱਖ, ਆ ਸੱਠ ਲੱਖ, ਉਹ ਆਂਹਦਾ ਲਓ ਜੀ ਪੇਮੈਂਟ ਲੈ ਲਓ। ਆਂਹਦਾ ਇਉਂ ਕਰ, ਇੱਕ ਕਰੋੜ ਤਾਂ ਉਹਨੂੰ ਬੁਲਾ ਕੇ ਲਿਆ ਵੀ ਜਿਹੜੇ ਬੰਦੇ ਨਾਲ ਆਪਾਂ ਗੱਲ ਕੀਤੀ ਆ ਉਹਨੂੰ ਇੱਕ ਕਰੋੜ ਦੇ ਤਾ। ਜਿਹੜਾ ਸੀ ਸੱਠ ਲੱਖ, ਉਹ ਸੱਠ ਲੱਖ ਉਹ ਆਪਦੇ ਕੋਲੇ ਰੱਖ ਲਿਆ ਉਹਨੇ। ਜਿਹੜਾ ਉਹ ਸਾਫ਼ ਸਫਾਈਆਂ ਕਰਦਾ, ਜਿਹਨੇ ਬੋਲੀ ਕਰਾਈ ਸੀ, ਜਿਹਨੇ ਉਹਦੇ ਨਾਲ ਸਾਂਝ ਕੀਤੀ ਸੀਗੀ, ਅਤੇ ਉਹਨੇ ਉਹਨੂੰ ਉਹ ਆਂਹਦਾ ਵੀ ਤੂੰ ਇਹ ਤੈਨੂੰ ਕਿੰਨੀ ਤਨਖਾਹ ਦਿੰਦੇ ਆ ਮੰਨ ਲਓ ਮਹੀਨੇ ਦੀ? ਆਂਹਦਾ ਜੀ ਮਹੀਨੇ ਦਾ ਵੀ ਮੈਨੂੰ ਘੱਟੋ ਘੱਟ ਬਾਹਲਾ ਨਹੀਂ ਤਾਂ ਕੁੱਲ ਮਿਲਾ ਕੇ ਆਪਦਾ ਮੈਂ ਜੇ ਸਹੀ ਸੂਰਤ ਤੁਰਿਆ ਵਾਂ, ਛੁੱਟੀ ਨਾ ਮਾਰਾਂ, ਅਤੇ ਮੈਨੂੰ ਸੱਤ ਅੱਠ ਹਜ਼ਾਰ ਰੁਪਈਆ ਮਹੀਨੇ ਦਾ ਬਣ ਜਾਂਦਾ। ਉਹ ਆਂਹਦਾ ਚੱਕ ਲੱਖ ਰੁਪਈਆ, ਤੂੰ ਲੱਖ ਦਾ ਛੱਡ ਦੋ ਲੱਖ ਹੀ ਲੈ ਯਾਰ। ਚਲੋ ਭਾਈ ਸੱਠ ਲੱਖ ਅਠਵੰਜਾ ਲੱਖ ਬਚ ਗਿਆ ਉਹਨੂੰ। ਅਠਵੰਜਾ ਲੱਖ ਉਹ ਨਾਲੇ ਪੈਸਿਆਂ ਨੂੰ ਦੇਖੇ ਨਾਲੇ ਕਰੀ ਜਾਵੇ ਵੀ ਘਰਦਿਆਂ ਨੇ ਸੱਚ ਨਹੀਂ ਮੰਨਣਾ ਵੀ ਇਹ ਕਿਵੇਂ ਕਰਾ ਕੇ ਲਿਆਇਆ। ਉਹ ਜਦੋਂ ਆਇਆ ਅਤੇ ਉਹਨੇ ਜਾ ਕੇ ਉਹਨੇ ਪੁੱਛ ਆਇਆ ਘਰੇ, ਘਰਦੇ ਤੁਹਾਨੂੰ ਪਤਾ ਵੀ ਜਦੋਂ ਬਹੁਤ ਟਾਈਮ ਟਾਈਮ ਬਾਅਦ ਬੱਚਾ ਜਾਂ ਖੇਡਦਾ ਹੋਵੇ ਜਾ ਕੇ ਉਹਨੂੰ ਹੀ ਹਾਣੀ ਆਣਾ ਭੱਜਦਾ ਨੱਠਦਾ ਨਾ ਇੱਕ ਵੇਲਾ ਹੋ ਜਾਂਦਾ। ਕਈ ਵਾਰੀ ਭੈਣ ਭਰਾ ਦੇ ਮਗਰ ਇੱਕ ਦੂਜਾ ਬਹਿ ਕੇ ਚੱਲ ਦੂਰ ਚਲਿਆ ਜਾਂਦਾ ਹੈ ਨਾ ਵੀ ਇੰਨੇ ਟਾਈਮ ਨੂੰ ਮੁੜ ਆਉਂਗਾ, ਅਗਾਂਹ ਟਾਈਮ ਵੀ ਲੱਗ ਜਾਂਦਾ। ਉਹ ਆਂਹਦੇ ਵੀ ਵਿਹਲੜ ਆ ਗਿਆ ਆਪਣਾ। ਉਹ ਆਂਹਦੇ ਵੀ ਵਿਹਲੜ ਆ ਗਿਆ ਵੀ ਉਹਨੇ ਆ ਕੇ ਮਾਂ ਦੇ ਪੈਰੀਂ ਹੱਥ ਲਾਏ, ਪਿਤਾ ਦੇ ਪੈਰੀਂ ਹੱਥ ਲਾਏ, ਭਰਾ ਭਰਾ ਨੂੰ ਗਲੱਪੜੀ ਪਾ ਕੇ ਮਿਲਿਆ, ਭਰਜਾਈ ਨੂੰ ਪੈਰੀਂ ਹੱਥ ਲਾਏ। ਉਹ ਆਂਹਦੇ ਵੀ ਇੰਨੇ ਟਾਈਮ ਦਾ ਗਿਆ, ਇੰਨੇ ਟਾਈਮ ਨੂੰ ਕਿੰਨੇ ਕੁ ਦਾ ਇਹਦਾ ਕੱਲ੍ਹ ਗਿਆ ਜੇ, ਅਤੇ ਅੱਜ ਕੀ ਇਹਦੇ 'ਚੋਂ ਕੋਈ ਕਮਾ ਲਿਆ ਆਊਗਾ। ਉਹ ਬਹਿ ਗਿਆ, ਗੱਲਾਂ ਸੁਣੀ ਗਿਆ। ਉਹ ਆਂਹਦਾ ਵੀ ਮੈਂ ਰੱਖਦਾ ਪਰਮਾਤਮਾ 'ਤੇ ਭਰੋਸਾ, ਤੁਸੀਂ ਰੱਖਦੇ ਆ ਮਨ 'ਤੇ ਭਰੋਸਾ, ਦਿਲ 'ਤੇ ਭਰੋਸਾ। ਜੇ ਪਰਮਾਤਮਾ ਨੂੰ ਨਾਲ ਹਾਜ਼ਰ ਨਾਜ਼ਰ ਸਮਝ ਕੇ ਆਪਾਂ ਤੁਰ ਗਏ ਅਤੇ ਫੇਰ ਆਪਾਂ ਕਾਮਯਾਬ ਹੋ ਸਕਦੇ ਹਾਂ। ਤੁਸੀਂ ਇਹ ਚੀਜ਼ਾਂ ਚਾਹੁੰਦੇ ਨਹੀਂ, ਤੁਸੀਂ ਬਸ ਮੁੱਖ ਪੈਸਾ, ਮੁੱਖ ਪੈਸਾ, ਮੁੱਖ ਪੈਸਾ, ਤੁਹਾਡੇ 'ਚੋਂ ਕਿਸੇ ਨੇ ਨਾਮ ਜਪਿਆ? ਉਹ ਸਾਰਾ ਪਰਿਵਾਰ ਸੋਚਣ ਲੱਗ ਜਾਂਦਾ, ਯਾਰ ਤੂੰ ਕੀ ਬੁਝਾਰਤਾਂ ਜਿਹੀਆਂ ਲੱਗ ਗਿਆ ਪਾਉਣ, ਇਹ ਆਪਣੇ ਕੋਲੋਂ ਜਾਣੀ ਕਿ ਪਾਸਾ ਟਾਲਦਾ ਵੀ ਗੱਲ ਟਾਲਦਾ ਹੈ ਵੀ ਮੇਰੇ 'ਤੇ ਗੱਲ ਨਾ ਆਵੇ ਵੀ ਇੰਨੇ ਟਾਈਮ ਕੱਲ੍ਹ ਦਾ ਗਿਆ ਅਤੇ ਇਹਨਾਂ ਨੇ ਕੀ ਕੀਤਾ। ਉਹ ਆ ਉਹ ਆਂਹਦਾ ਵੀ ਜਦੋਂ ਉਹਨੇ ਝੋਲਾ ਚੱਕ ਕੇ ਅਤੇ ਅੱਗੇ ਰੱਖਤਾ, ਪਿਤਾ ਵੀ ਵੇਖ, ਮਾਂ ਵੀ ਵੇਖ, ਭਰਜਾਈ ਵੀ ਵੇਖ, ਭਰਾ ਵੀ ਵੇਖ ਝੋਲੇ ਵੱਲੀ, ਵੀ ਇੱਕ ਰਾਤ 'ਚ ਇਹ ਐਡੀ ਕਿਵੇਂ ਇਹਦੇ 'ਚ ਚਮਤਕਾਰ ਕਿਵੇਂ ਕੀਤਾ ਇਹਨੇ। ਇਹਨੂੰ ਪੁੱਛੀਏ ਜਾਂ ਤਾਂ ਇਹ ਚੋਰੀ ਕਰਕੇ ਆਇਆ ਜਾਂ ਕਿਸੇ ਹੋਰ ਨਾਲ ਕਿਸੇ ਨਾਲ ਰਲ ਗਿਆ ਹੋਊਗਾ। ਉਹ ਆਂਹਦਾ ਨਾ ਮੈਂ ਕੀਤੀ ਚੋਰੀ, ਨਾ ਮੈਂ ਕਿਸੇ ਨਾਲ ਮਾਰੀ ਠੱਗੀ, ਠੀਕ ਹੈ। ਮੈਂ ਟ੍ਰੇਨ 'ਤੇ ਚੜ੍ਹਿਆ, ਟ੍ਰੇਨ ਤੋਂ ਗਾਂਹ ਜਾ ਕੇ ਉਤਰ ਗਿਆ। ਉੱਥੇ ਇੱਕ ਦੂਜਾ ਫਿਰਦਾ ਸੀਗਾ, ਬਾਥਰੂਮ ਦੀਆਂ ਸਫਾਈਆਂ ਕਰਦੇ ਆ ਉਹ, ਜਿਵੇਂ ਰੱਖੇ ਆ ਅੱਡਿਆਂ 'ਤੇ, ਜਿਵੇਂ ਰੇਲਵੇ ਅੱਡੇ ਵੱਡਾ ਅੱਡਾ ਹੋਵੇ ਜਾਂ ਕਿਸੇ ਵੀ ਅੱਡੇ 'ਤੇ, ਜਾਣੀ ਕਿ ਛੋਟੇ ਮੋਟੇ ਰੱਖੇ ਹੀ ਹੁੰਦੇ, ਹਰੇਕ ਕਰਮਚਾਰੀ ਹੁੰਦਾ ਹੀ ਹੁੰਦਾ। ਆਂਹਦਾ ਮੈਂ ਉਹਨੂੰ ਆਖਿਆ, ਮੈਂ ਉਤਰਿਆ ਅਤੇ ਉੱਥੇ ਮੈਂ ਜਦੋਂ ਇਸ਼ਨਾਨ ਪਾਣੀ ਕਰਨ ਲੱਗਾ, ਮੈਨੂੰ ਆਂਹਦੇ ਸਾਹਿਬ ਤੁਸੀਂ ਬੋਲੀ ਕਰਨ ਆਏ ਹੋ? ਆਂਹਦਾ ਮੇਰੇ ਮੂੰਹ 'ਚ ਨਿਕਲ ਗਿਆ, ਹਾਂ ਮੈਂ ਬੋਲੀ ਕਰਨ ਆਇਆ। ਉਹਦਾ ਜੀ ਪਹਿਲਾਂ ਤੁਸੀਂ ਬੋਲੀ ਕਰਿਓ। ਆਂਹਦਾ ਨਹੀਂ ਯਾਰ, ਇਹ ਮੈਂ ਰਾਤ ਦਾ ਟ੍ਰੇਨ ਤੋਂ ਉਤਰਿਆ, ਚੜ੍ਹਿਆ ਮੈਂ ਅਤੇ ਮੈਨੂੰ ਥਕੇਵਾਂ ਜਿਹਾ ਹੋਇਆ ਅਤੇ ਮੈਂ ਹੁਣ ਇਸ਼ਨਾਨ ਪਾਣੀ ਕਰ ਲਾਂ, ਜਾਂ ਤੂੰ ਬੋਲੀ ਜਿੰਨੇ ਦੀ ਲੱਗਦੀ ਲਾ ਦੀ, ਆਪਾਂ ਪੈਸੇ ਦੇ ਦਿਆਂਗੇ। ਉਹ ਆਂਹਦਾ ਵੀ ਉਹਨੇ ਮੈਨੂੰ ਨਹੀਂ ਪੁੱਛਿਆ ਵੀ ਤੇਰੇ ਕੋਲੇ ਕੀ ਹੈ, ਨਾ ਮੈਂ ਉਹਨੂੰ ਦੱਸਿਆ ਵੀ ਮੇਰੇ ਕੋਲੇ ਕੀ ਹੈ। ਆਂਹਦਾ ਮੈਂ ਵੀ ਬਾਥਰੂਮ 'ਚ ਨਹਾਈ ਨਹਾਉਂਦੇ ਨੇ ਕਹਿ ਤਾ। ਆਂਹਦਾ ਜੀ ਉਹ ਤੀਹ ਲੱਖ ਲੱਗ ਗਿਆ। ਮੈਂ ਕਿਹਾ ਤੂੰ ਸੱਠ ਕਹਿ ਦੇ। ਉਹ ਦੂਜੇ ਨੇ ਨੱਬੇ ਕਹਿ ਤਾ। ਮੈਂ ਕਿਹਾ ਤੂੰ ਸੌ ਟਪਾ ਦੇ। ਉਹਨੇ ਸੌ ਟਪਾਈ ਗਿਆ। ਅਖੀਰ ਨੂੰ ਇੱਕ ਕਰੋੜ ਸੱਠ ਲੱਖ 'ਤੇ ਸੌਦਾ ਤੈਅ ਹੋ ਗਿਆ ਉਹ ਕਬਾੜ ਦਾ। ਅਤੇ ਮੈਂ ਕਾਹਦਾ ਕਬਾੜ ਚੱਕਣਾ ਸੀ? ਮੈਂ ਤਾਂ ਉਹ ਆਂਹਦਾ ਮੈਂ ਟ੍ਰੇਨ 'ਤੇ ਚੜ੍ਹਿਆ ਹੋਇਆ ਸੀ, ਮੇਰੇ ਕੋਲ ਪੈਸਾ ਨਹੀਂ, ਟਕਾ ਨਹੀਂ ਕੋਲੇ। ਅਤੇ ਮੈਂ ਆਹ ਗੱਲ ਉਹਨੇ ਉਹ ਕਰੀ ਗਿਆ, ਮੈਂ ਉਹਦੇ ਮਗਰ ਹਾਂ ਹਾਂ ਕਰੀ ਗਿਆ ਅਤੇ ਉਹਨੇ ਇੱਕ ਕਰੋੜ ਸੱਠ ਲੱਖ ਦਾ ਕਰ ਲਿਆ। ਕਰੋੜ ਅਸੀਂ ਉਹਨੂੰ ਦੇ ਤਾ, ਜਿਹੜਾ ਸੱਠ ਲੱਖ ਸੀ ਉਹ ਅਸੀਂ ਰੱਖ ਲਿਆ। ਚਲੋ ਜੀ, ਉਹਨੇ ਕੀ ਕੀਤਾ ਅਤੇ ਇੱਕ ਕਰੋੜ ਰੁਪਈਏ ਦਾ ਤਾਂ ਉਹਨੇ ਲਾਇਆ ਹੀ ਲਾਇਆ ਸੀਗਾ ਉਹ। ਅਤੇ ਉਹ ਆਂਹਦਾ ਜੀ ਇੱਕ ਲੱਖ ਸੱਠ, ਉਹ ਆਂਹਦਾ ਮੈਂ ਪਹਿਲਾਂ ਤਾਂ ਮੰਨਦਾ ਨਹੀਂ ਸੀ, ਆਂਹਦਾ ਮੈਂ ਦੋ ਕਰੋੜ ਲੈਣਾ। ਅਤੇ ਮੁੜ ਕੇ ਉਹਨੇ ਸੋਚਿਆ, ਮਨਾ ਵੀ ਕਿੱਥੇ ਤੂੰ ਪੰਜੀ ਪੰਜੀ ਨੂੰ ਤਰਸਦਾ ਸੀ, ਕਿੱਥੇ ਪਰਮਾਤਮਾ ਤੇਰੇ ਅੰਗ ਸੰਗ ਆ, ਅਤੇ ਤੂੰ ਇਹ ਜਿਹੜਾ ਇੰਨਾ ਪ੍ਰੋਜੈਕਟ ਤਿਆਰ ਕਰਾ ਲਿਆ, ਇਹ ਉਹਦੇ ਆਸਰੇ ਨਹੀਂ ਕਰਾਇਆ, ਉਹੀ ਤੇਰੇ ਨਾਲ ਟੁੱਲ ਲਵਾਉਂਦਾ। ਆਪਾਂ ਸੋਚਦੇ ਨਹੀਂ ਇਹ ਚੀਜ਼ ਨੂੰ, ਆਪਾਂ ਨੂੰ ਧੱਕੇ ਨਾਲ ਲਿਜਾਂਦਾ ਰਸਤੇ ਸਾਫ਼ 'ਤੇ। ਆਪਾਂ ਰਸਤੇ ਸਾਫ਼ 'ਤੇ ਜਾਣਾ ਹੀ ਨਹੀਂ ਚਾਹੁੰਦੇ। ਉਹ ਕਹਿੰਦਾ ਜੀ ਮੇਰਾ ਕੁਛ ਨਹੀਂ ਹੋਇਆ, ਮੈਂ ਇੱਕ ਕਰੋੜ ਦਾ ਉਹਨਾਂ ਨਾਲ ਸੇਠ ਨਾਲ ਗੱਲ ਹੋ ਗਈ ਸੀ, ਮੈਂ ਦੋ ਕਰੋੜ ਮੰਗਿਆ, ਉਹਨੇ ਇੱਕ ਲੱਖ ਸੱਠ 'ਤੇ ਖੜ੍ਹ ਗਿਆ। ਅਤੇ ਮੈਂ ਕਿਹਾ ਵੀ ਚੱਲ ਮੈਂ ਨਹੀਂ ਇੰਨੇ ਨੂੰ, ਪਹਿਲਾਂ ਮੈਂ ਮੰਨਦਾ ਸੀ ਵੀ ਮੈਂ ਨਹੀਂ ਦੇਣਾ। ਫਿਰ ਉਹ ਜਿਹੜਾ ਸਾ ਉੱਥੇ ਸਫਾਈ ਕਰਮਚਾਰੀ ਸੀਗਾ, ਗਰੀਬ ਸੀਗਾ ਵਿਚਾਰਾ। ਉਹ ਨਾਲੇ ਇਹਦੇ ਲਈ ਵੇਖੇ ਤੇ ਨਾਲੇ ਸੌਦਾ ਕਰਿਆ ਹੋਵੇ, ਨਾਲੇ ਵੇਖਿਆ ਹੋਵੇ, ਨਾਲੇ ਬੋਲੀ ਲਾਇਆ ਹੋਵੇ, ਨਾਲੇ ਵੇਖਿਆ ਹੋਵੇ। ਉਹ ਆਂਹਦਾ ਯਾਰ ਸਾਦਾ ਜਿਹਾ ਬੰਦਾ ਇਹ ਹੈ ਨਾ, ਵੀ ਇਹ ਕੀ ਕਰ ਜੋ ਕਰਾਊਗਾ, ਵੀ ਜਿਹੜਾ ਇਹ ਰੇਲ ਤੋਂ ਉਤਰਿਆ, ਰੇਲ ਤੋਂ ਉਤਰ ਕੇ ਬਾਥਰੂਮ 'ਚ ਵੜ ਗਿਆ, ਇਹਦੇ ਕੋਲੇ ਕਿੱਥੋਂ ਪੈਸੇ ਹੋਣਗੇ? ਤੇ ਆਂਹਦਾ ਮੈਂ ਉਹਨੂੰ ਕਹੀ ਗਿਆ, ਮੈਂ ਬਾਕੀ ਪੈਸੇ ਉਹਦੇ ਤਾਰ ਤੇ ਦੂਜੇ ਮੈਂ ਉਹਨੂੰ ਦੋ ਲੱਖ ਰੁਪਈਆ ਉਹਨੂੰ ਵਿੱਚੋਂ ਦੇ ਆਇਆ ਮੈਂ, ਆਹ ਬਾਕੀ ਪੈਸੇ ਆ। ਜਦੋਂ ਭਰਜਾਈ ਨੇ, ਭਰਾ ਨੇ ਝੋਲਾ ਵੇਖਿਆ ਭਰਿਆ ਵੀ ਪੈਸੇ ਦਾ ਐਂ ਕਮਾਏ, ਨੇ ਦੱਸਿਆ ਵੀ ਚੱਲ ਜੇ ਚੋ ਚੋਰੀ ਠੱਗੀ ਠੁੱਗੀ ਮਾਰੀ ਹੋਊਗੀ ਤਾਂ ਕੋਈ ਗੱਲ ਨਹੀਂ, ਕੱਲ੍ਹ ਨੂੰ ਪਤਾ ਲੱਗ ਜੂਗਾ, ਇਹ ਤਾਂ ਗੁੱਝੀ ਗੱਲ ਰਹਿੰਦੀ ਨਹੀਂ ਹੁੰਦੀ, ਤੇ ਕੋਈ ਗੱਲ ਨਹੀਂ ਕੱਲ੍ਹ ਨੂੰ ਸਹੀ। ਦੋ ਦਿਨ ਲੰਘ ਗਏ, ਚਾਰ ਦਿਨ ਲੰਘ ਗਏ, ਪੰਜ ਦਿਨ ਲੰਘ ਗਏ, ਹਫ਼ਤਾ ਲੰਘ ਗਿਆ, ਜਾਣੀ ਕਿ ਮਹੀਨੇ ਦੇ ਨੇੜੇ ਤੇੜੇ ਹੋਣ ਵਾਲਾ। ਉਹ ਇਹ ਤੁਸੀਂ ਮੇਰੀ ਗੱਲ ਦਾ ਵਿਸ਼ਵਾਸ ਨਹੀਂ ਕਰਦੇ, ਮੇਰੇ ਨਾਲ ਕੋਈ ਵੀ ਬੰਦਾ ਸਾਂਝਾ ਬੰਦਾ ਤੋਰ ਦਿਓ, ਮੈਂ ਉਸ ਜਗ੍ਹਾ 'ਤੇ ਲੈ ਜਾਊਂਗਾ ਜਿਹੜੀ ਉਹ ਜਗ੍ਹਾ 'ਤੇ ਮੈਂ ਉਤਰਿਆ, ਕਿੱਥੇ ਉਹ ਵਪਾਰ ਕਰਦਾ, ਕੀ ਹੋਇਆ ਕੀ ਨਹੀਂ, ਉਹ ਆਪੇ ਬਿਆਨ ਕਰੂਗਾ ਬੰਦਾ। ਬਾਕੀ ਮੈਂ ਨਾਲ ਚੱਲੂੰਗਾ। ਜਦੋਂ ਮੈਂ ਉਤਰ ਗਿਆ ਤਾਂ ਉਹ ਬੰਦੇ ਨੇ ਮੈਨੂੰ ਦੂਰੋਂ ਪਛਾਣ ਲੈਣਾ ਵੀ ਉਹ ਫਲਾਨਾ ਸੇਠ ਫੇਰ ਆ ਗਿਆ, ਅੱਜ ਇਹ ਫੇਰ ਬੋਲੀ। ਉਹ ਜਾਣੀ ਕਿ ਬੋਲੀ 'ਤੇ ਲੋਹਾ ਹੈ, ਬੋਲੀ 'ਤੇ ਲੋਹਾ ਕਬਾੜ ਜਿਹੜਾ ਉਹ ਚੱਕਦੇ ਆ, ਤੇ ਕੋਈ ਘਬਰਾਉਣ ਵਾਲੀ ਗੱਲ ਨਹੀਂ। ਕਿਤੇ ਭਰਜਾਈ ਪਾਣੀ ਲਿਆ, ਭਰਾ ਜੋ ਕਲਿੰਬੜੀ ਪਾ, ਆਪਾਂ ਦੋਨੇ ਭਰਾ ਰਲ ਮਿਲ ਕੇ ਚੱਲਾਂਗੇ ਆਏਂ। ਉਹਨੇ ਸੋਚਿਆ ਵੀ ਅੱਗੇ ਤਾਂ ਮੈਨੂੰ ਕਹਿੰਦੇ ਸੀ ਵਿਹਲੜ ਹੈ, ਨਿਕੰਮਾ, ਜੋ ਵੀ ਕੰਮ ਕਰਦਾ ਇਹ, ਇਹਦੇ ਕੰਮ ਪੁੱਠੇ ਹੀ ਹੁੰਦੇ ਆ, ਕੋਈ ਕੰਮ ਨਹੀਂ ਸਿੱਧਾ ਹੁੰਦਾ। ਅੱਜ ਯਾਨੀ ਕਿ ਘਰ ਦਾ ਤਾਂ ਮੈਂਬਰ ਮੈਂ ਸੀਗਾ ਹੀ ਸੀਗਾ ਵੀ ਮੈਂ ਉਦੋਂ ਤਾਂ ਮੈਨੂੰ ਇਹਨਾਂ ਨੇ ਪਿਆਰ ਲਾਡ ਲਡਾਇਆ ਨਾ, ਇਹ ਸਿਰਫ ਲਾਡ ਲਡਾਉਂਦੇ ਆ ਤਾਂ ਪੈਸੇ ਨੂੰ ਲਡਾਉਂਦੇ ਆ। ਜਿੱਦੇ ਝੋਲਾ ਖਾਲੀ ਹੋ ਗਿਆ ਉੱਦੇ ਤੇਰਾ ਉਹੀ ਹਾਲ ਫੇਰ ਹੋਊਗਾ। ਉਹ ਆਂਹਦਾ ਬਈ ਮੈਂ ਇਹ ਪੈਸੇ ਜਿਹੜੇ ਹੈ ਅੱਧੇ ਪਿਤਾ ਦੇ ਨਾਮ ਕਰਾਉਣੇ ਤੇ ਅੱਧੇ ਮਾਂ ਦੇ ਨਾਂ ਕਰਾਉਣੇ। ਉਹ ਆਂਹਦੇ ਵੀ ਕਮਾਈ ਤੂੰ ਕੀਤੀ ਹੈ, ਮਾਂ ਪਿਓ ਨੇ ਕੀ ਕਰਨਾ ਹੈ ਨਾ, ਤੇ ਚੱਲ ਤੂੰ ਐਂ ਸਾਰੀ ਆਪਾਂ ਆਹ ਚੀਜ਼ ਬਣਾ ਲਈਏ, ਆਹ ਬਣਾ ਲਈਏ। ਉਹਦਾ ਨਾ ਮਾਂ ਪਿਓ ਪਹਿਲਾਂ। ਉਹ ਆਂਹਦਾ ਮੈਂ ਮਾਂ ਪਿਓ ਦਾ ਆਸ਼ੀਰਵਾਦ ਲੈ ਕੇ ਗਿਆ ਸੀਗਾ, ਮਾਂ ਪਿਓ ਦੇ ਨਾਲ ਹੀ ਮੈਂ ਝਗੜ ਕੇ ਗਿਆ ਸੀ, ਤੁਹਾਡਾ ਲੈਣਾ ਦੇਣਾ ਦੇ ਵਿੱਚ ਕੁਛ ਨਹੀਂ। ਮੈਂ ਮਾਂ ਨੇ ਮੇਰੀ ਨੇ ਇਹ ਗੱਲ ਕਹੀ ਵੀ ਪੁੱਤਾ ਤੂੰ ਤਾਂ ਵਾਕਈ ਨਖੱਟੂ ਨਿਕਲ ਗਿਆ, ਬਈ ਤੂੰ ਕਮਾਉਂਦਾ ਨਹੀਂ ਕੁੱਖ, ਲਿਆ ਕੇ ਪੰਜੀ ਨਹੀਂ ਧਰਦਾ ਮੂੰਹ 'ਤੇ। ਉਹ ਆਂਹਦਾ ਵੀ ਪਰਮਾਤਮਾ ਹੀ ਹੈ। ਐਂ ਗੱਲ ਕਹਿ ਕੇ ਮੈਂ ਲੰਘ ਗਿਆ। ਮੇਰਾ ਸੱਚੇ ਪਾਤਸ਼ਾਹ ਨੇ ਮਿਹਰ ਕਰਤੀ। ਬੰਦੇ ਦੀ ਤਕਦੀਰ ਬਦਲਦਾ ਕੋਈ ਪਤਾ ਨਹੀਂ ਲੱਗਦਾ।
ਅਰਸ਼ਾਂ ਤੋਂ ਉੱਚ ਹੁੰਦੇ ਨੇ, ਅਰਸ਼ਾਂ ਤੋਂ ਅਰਸ਼ਾਂ ਤੋਂ ਵੀ ਥੱਲੇ ਸਿੱਟ ਲੈਂਦਾ ਜੇ ਉਹਦਾ ਇਰਾਦਾ ਹੋਵੇ। ਆਪਾਂ ਕਹਿ ਦਿੰਦੇ ਵੀ ਨਾ, ਆਪਾਂ ਯਾਰ ਆਪਾਂ ਕੋਈ ਗਲਤੀ ਕਰਦੇ ਆਪਾਂ ਸੋਚਦੇ ਨਹੀਂ ਵੀ ਰੱਬ ਵੇਖਦਾ। ਆਪਾਂ ਕਹਿੰਦੇ ਆਸਾ ਪਾਸਾ ਵੇਖ ਕੇ ਚੱਲ ਯਾਰ ਚੱਕ ਦਿਓ, ਲੈ ਕੱਢ ਲਓ ਚੋਰੀ ਸਮਾਨ, ਆਹ ਕਰ ਦਿਓ ਜੋ ਕਰ ਦਿਓ। ਪਰ ਉਹ ਉੱਪਰ ਵੇਂਹਦਾ ਵੀ ਇਹ ਕਰਦਾ ਕੀ ਹੈ, ਘੱਲਿਆ ਕਾਹਦੇ ਵਾਸਤੇ, ਕਰੀ ਕੀ ਜਾਂਦਾ ਹੈ ਨਾ। ਦਸਾਂ ਨੋਹਾਂ ਦੀ ਕਿਰਤ ਕਮਾਈ ਕਰ ਨਹੀਂ ਸਕਦਾ ਇਹ, ਅਤੇ ਪੁੱਠੇ ਪਾਸੇ ਨੂੰ ਇਹਦਾ ਦਿਮਾਗ ਲੱਗਦਾ ਤਾਂ ਲੱਗਦਾ ਕਿਉਂ ਆ। ਪਰਮਾਤਮਾ ਨੇ ਉਹਨੇ ਸੱਚੇ ਦਿਲੋਂ ਜੋ ਵੀ ਕਰਦਾ, ਚਾਹੇ ਉਹ ਘਾਟਾ ਪੈ ਜਾਂਦਾ, ਚਾਹੇ ਕੁਛ ਵੀ, ਆਪਾਂ ਘਰ ਦੇ ਮੋਢੀ ਨੂੰ ਕਹਿ ਦਿੰਦੇ ਲੈ ਤੂੰ ਆਹ ਕਰਤਾ, ਤੂੰ ਆਹ ਕਰਤਾ, ਜੇ ਤੂੰ ਐਂ ਕਰਦਾ ਤਾਂ ਐਂ ਹੋ ਜਾਂਦਾ। ਜਾਂਦਾ ਹਰੇਕ ਬੰਦਾ ਵਾਧੇ ਨੂੰ ਹੀ ਹੈ। ਚਲੋ ਕਰਨ ਵਾਲਾ ਪਰਮਾਤਮਾ, ਦੇਣ ਵਾਲਾ ਪਰਮਾਤਮਾ। ਵੇਖੋ ਬੰਦਾ ਚੜ੍ਹਿਆ ਰੇਲ, ਫਿਰ ਉਹ ਉਤਰਿਆ, ਫਿਰ ਉਹਦੀ ਕਲਾ ਕਲਾ ਵੇਖੋ ਕਿਵੇਂ ਵਰਤੀ ਪਰਮਾਤਮਾ ਨੇ, ਕਿਵੇਂ ਖੇਡ ਰਚਾਈ, ਕਿਵੇਂ ਚਮਤਕਾਰ ਕੀਤਾ ਨਾ। ਅੱਜ ਉਹਦੀ ਵੀ ਬੱਲੇ ਬੱਲੇ, ਪਰਿਵਾਰ ਖੁਸ਼, ਰਾਜੀ ਬਾਜੀ। ਅਤੇ ਸੋ ਆਪਾਂ ਇੱਕ ਨਾ ਸਿਰਫ ਛੋਟੀ ਜਿਹੀ ਗੱਲ ਪਿੱਛੇ ਅਤੇ ਸਾਥ ਛੱਡ ਜਾਂਦੇ ਰੱਬ ਦਾ। ਰੱਬ ਵੀ ਫਿਰ ਆਪਾਂ ਨੂੰ ਕਹਿ ਨਾ ਜਾਓ, ਇਸੇ ਲਾਇਕ ਹੀ ਹੈ। ਸੋ ਆਪਾਂ ਬਲੌਗ ਦਾ ਕਰਦੇ ਇੱਥੇ ਐਂਡ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ ਸਭ ਤੇ। ਬਹੁਤ ਬਹੁਤ ਧੰਨਵਾਦ ਆ ਭੈਣ ਭਰਾਵਾਂ ਦਾ ਜਿਹੜੇ ਸਾਨੂੰ ਇੱਥੋਂ ਤੱਕ ਲੈ ਆਏ। ਪਰਮਾਤਮਾ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ ਮੇਰੇ ਭੈਣ ਭਰਾਵਾਂ ਨੂੰ। YouTube ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ, ਬਹੁਤ ਕੁਛ ਇਹਦੇ 'ਚੋਂ ਪ੍ਰਾਪਤੀਆਂ ਕਰ ਚੁੱਕੇ। ਹੋਰ ਦੀ ਨਹੀਂ ਮੈਂ ਕਹਿ ਸਕਦਾ, ਪਰ ਜਿਹੜਾ YouTube channel ਹੈ, ਜਿਹੜਾ ਵੀ ਇਹਦੇ ਨਾਲ ਜੁੜ ਗਿਆ ਅਤੇ ਬਸ ਉਹਦੀਆਂ ਪੌ ਬਾਰਾਂ ਹੀ ਹੈ। ਇਹ ਨਾ ਸੋਚੋ ਵੀ ਸਾਡੇ ਜਿਹੜਾ ਦਿਮਾਗ 'ਤੇ ਆਪਾਂ ਲੋਡ ਪਾਉਂਦੇ ਸੀ, ਉਹ ਇਹਨਾਂ ਚੀਜ਼ਾਂ ਨੇ ਘਟਾਇਆ ਦਿਮਾਗ 'ਤੇ ਬੋਝ। ਜੇ ਆਪਾਂ ਮਾਰਨ ਸਰਚ ਮਾਰ ਮਾਰੋ ਵੀ ਆਹ ਕੱਢ ਲਓ, ਉਹਦੇ ਹੀ ਆ ਜਾਂਦਾ ਅੱਗੇ। ਫਿਰ YouTube ਆਪਣਾ ਕਿਵੇਂ ਮਾੜਾ ਹੋਇਆ ਬਈ? ਆਪਾਂ ਨੂੰ ਅੱਗੇ ਤੋਰਨ ਵਾਸਤੇ ਆਪਾਂ ਜੁੜਨ ਜੁੜੇ ਨਹੀਂ ਸੀ। ਆਪਾਂ ਨੂੰ ਇੱਦਾਂ ਲੱਗਦਾ ਸੀ ਯਾਰ ਇਹ ਤਾਂ ਕੋਈ ਖਬਰ ਝੂਠੀ ਆ, ਕੋਈ ਸੱਚੀ ਆ, ਆਹੀ ਕਹਿ ਛੱਡਦੇ ਸੀ। ਪਰ ਜਿਹੜਾ ਇਹ ਚੀਜ਼ ਸਾਨੂੰ ਗਿਆਨ ਦਿੰਦਾ YouTube, ਉਹ ਸਾਨੂੰ ਗਿਆਨ ਇਸ ਇਸ ਜਗ੍ਹਾ 'ਤੇ ਪਾਉਣਾ ਚਾਹੀਦਾ। ਇਸ ਜਗ੍ਹਾ ਤੋਂ ਕੋਟ ਕੋਟ ਕੇ ਇੱਥੇ ਆ ਜਾਏਗਾ।
ਇਹ ਇਹ ਇਹਦਾ ਇਸਤੇਮਾਲ ਨਾ ਜਿਹੜਾ ਕਰਨਾ ਨਾ, ਉਹ ਕਿਤੇ ਢੰਗ ਤਰੀਕੇ ਨਾਲ ਕੀਤਾ ਜਾਂਦਾ ਹੈ। ਇਹ ਨਹੀਂ ਵੀ YouTube 'ਤੇ ਆਪਾਂ ਚੈਨਲ ਬਣਾ ਲਿਆ, ਬਸ ਸਿੱਟੀ ਜਾਓ ਸਾਰਾ ਕੁਛ। ਹੁਣ ਜਿਹੜਾ ਕੁਛ ਆਪਾਂ ਨੂੰ ਇਹ ਮੋਬਾਇਲ ਬਾਰੇ ਨਹੀਂ ਪਤਾ ਲੱਗਦਾ ਜਾਂ ਕਿਸ ਬਾਰੇ ਨਹੀਂ, ਜਦੋਂ ਮਰਜ਼ੀ ਐਂ ਕਰਕੇ ਕੱਢ ਦਿਓ ਤਾਂ ਤੁਹਾਡੇ ਕੋਲ ਸਾਰਾ ਕੁਛ ਸਾਹਮਣੇ ਆ ਜਾਂਦਾ। ਮੈਂ ਆਪਦੇ ਘਰ ਦੀਆਂ ਚੀਜ਼ਾਂ ਬਹੁਤ ਬਣਾਈਆਂ ਇਹੋ ਜਿਹੀਆਂ। ਥੋੜ੍ਹਾ ਜਿਹਾ ਨਾ ਆਪਾਂ ਦਿਮਾਗ ਨੂੰ ਖੋਲ੍ਹ ਕੇ, ਦਿਮਾਗ ਨੂੰ ਸੋਚ ਕੇ, YouTube ਮਾੜੀ ਚੀਜ਼ ਨਹੀਂ, ਬਹੁਤ ਵਧੀਆ ਸਾਡੇ ਲਈ ਰੱਬ ਆ। ਬਸ ਮੈਂ ਦੂ ਇਹ ਸਿਵਾ ਅਗਾਂਹ ਮੈਂ ਕੋਈ ਬਿਆਨ ਨਹੀਂ ਕਰ ਸਕਦਾ, ਪਰ ਮੈਨੂੰ ਗਿਆਨ ਬਹੁਤ ਇਹ ਚੀਜ਼ 'ਚੋਂ ਆਇਆ। ਠੀਕ ਹੈ ਜੀ, ਮੇਰੀ ਜ਼ਿੰਦਗੀ ਦਾ ਸੁਧਾਰ ਵੀ ਹੋਇਆ। ਬਹੁਤ ਪਲੰਘਾਂ 'ਤੇ ਮੈਂ ਜਾਂਦਾ, ਮੇਰੇ ਭੈਣ ਭਰਾਵਾਂ ਦਾ ਆਸ਼ੀਰਵਾਦ ਹੈ। ਬਾਹਰ ਬੈਠੇ ਮੇਰੇ ਭੈਣਾਂ, ਮੇਰੇ ਵੀਰ, ਮੇਰੇ ਬਜ਼ੁਰਗ, ਮੇਰੇ ਮਾਤਾਵਾਂ, ਬੱਚੇ ਸਾਰੇ ਹੀ ਮੇਰੇ ਚੈਨਲ ਨੂੰ ਸਪੋਰਟ ਕਰਦੇ ਨੇ, ਸਾਨੂੰ ਵੀ ਸਪੋਰਟ ਕਰਦੇ ਨੇ, ਹਾਲ ਚਾਲ ਪੁੱਛਦੇ ਨੇ, ਬੱਚਿਆਂ ਪ੍ਰਤੀ ਪੁੱਛਦੇ ਨੇ। ਠੀਕ ਹੈ ਜੀ, ਰਿਸ਼ਤੇਦਾਰ ਦਾ ਫੋਨ ਭਾਵੇਂ ਮਹੀਨਾ ਨਾ ਆਵੇ, ਦੋ ਮਹੀਨੇ ਨਾ ਆਵੇ, ਮੈਂ ਰਿਸ਼ਤੇਦਾਰ ਦੇ ਫੋਨਾਂ ਤੋਂ ਕਨੈਕਟ ਬੰਦ ਕਰਤੇ। ਬਸ ਕੋਈ ਝਾਕ ਨਾ ਰੱਖੋ, ਆਪਦਾ ਘਰ ਵੇਖੋ, ਉਸ ਹਿਸਾਬ ਨਾਲ ਲਾਂਘ ਪੱਟੋ ਜਿਸ ਹਿਸਾਬ ਨਾਲ ਅਸੀਂ ਵਜ਼ਨ ਲੈ ਕੇ ਉਹ ਲਾਂਘ ਨੂੰ ਪੂਰਾ ਕਰ ਸਕਾਂਗੇ। ਨਾ ਤਾਂ ਕੋਈ ਅੱਜ ਕੱਲ੍ਹ ਕਿਸੇ ਨੂੰ ਰੋਂਦਿਆਂ ਨੂੰ ਰਵਾਉਣ ਆਉਂਦਾ, ਨਾ ਰਵਾਉਣ ਆਉਂਦਾ, ਨਾ ਚੁੱਪ ਕਰਾਉਣ ਆਉਂਦਾ, ਨਾ ਕੁਛ ਦੇਣਾ ਆਉਂਦਾ। ਜੋ ਤੁਹਾਡੇ ਕਰਮ ਆ ਤੁਹਾਡੇ ਨਾਲ ਜਾਣਗੇ, ਤੁਹਾਡੇ ਕਰਮਾਂ ਦਾ ਲਿਖਿਆ ਹੋਇਆ ਉਹ ਕੋਈ ਖੋ ਨਹੀਂ ਸਕਦਾ। ਠੀਕ ਹੈ ਜੀ, ਪਰਮਾਤਮਾ 'ਤੇ ਭਰੋਸਾ ਰੱਖਿਆ ਕਰੋ, ਜੋ ਕੁਛ ਕਰਨਾ ਉਹ ਅਕਾਲ ਪੁਰਖ ਨੇ ਕਰਨਾ। ਬੰਦਾ ਤਾਂ ਸਿਰਫ ਇੱਕ ਮਿਹਨਤ ਕਰਦਾ, ਚਾਹੇ ਉਹ ਸੱਚੀ ਕਰਦਾ ਚਾਹੇ ਉਹ ਝੂਠੀ ਕਰਦਾ, ਇਹ ਉਹਨੇ ਨਿਬੇੜਾ ਕਰਨਾ। ਠੀਕ ਹੈ ਜੀ, ਸੋ ਇਸ ਤਰ੍ਹਾਂ ਕਰਕੇ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ। ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਲਾਈਕ ਕਰਨਾ ਜੀ, ਇਸ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਨਾ ਜੀ। ਤੁਹਾਡਾ ਤਹਿ ਦਿਲੋਂ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਇੱਕ ਗੱਲ ਹੋਰ, YouTube ਮਰਦੇ ਦਮ ਤੱਕ ਮੈਂ ਨਹੀਂ ਛੱਡਾਂਗਾ, ਚਲਾਵਾਂਗਾ। ਬਹੁਤ ਕੁਛ ਮੈਨੂੰ ਮਿਲ ਰਿਹਾ, ਬਹੁਤ ਕੁਛ ਪ੍ਰਾਪਤ ਹੋ ਰਿਹਾ। YouTube ਦੇ ਜੋ ਮੇਰੇ ਅਫਸਰ ਸਾਹਿਬਾਨ ਨੇ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਸਾਰੇ ਹੀ ਭੈਣ ਭਰਾਵਾਂ 'ਤੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।